ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਅੱਜ ਮੈਂ ਤੁਹਾਡੇ ਲਈ ਗਰਮੀਆਂ ਦੀ ਇੱਕ ਸਪੈਸ਼ਲ Recipe ਲੈ ਕੇ ਆਈ ਹਾਂ। ਤੁਸੀਂ ਇਸ ਨੂੰ ਖਾ ਵੀ ਸਕਦੇ ਹੋ ਤੇ ਪੀ ਵੀ ਸਕਦੇ ਹੋ। ਇਸ ਤਰ੍ਹਾਂ ਆਪਾਂ ਬਣਾ ਕੇ ਤਿਆਰ ਕਰਾਂਗੇ। ਰੈਸਟੋਰੈਂਟ ਵਿੱਚ ਇਹ ਬਹੁਤ ਜ਼ਿਆਦਾ ਮਹਿੰਗੀ ਮਿਲਦੀ ਹੈ, ਜਿਸ ਨੂੰ ਮੈਂਗੋ ਮਸਤਾਨੀ ਕਿਹਾ ਜਾਂਦਾ ਹੈ। ਘਰ ਵਿੱਚ ਅੱਜ ਇਸ ਨੂੰ ਆਪਾਂ ਤਿਆਰ ਕਰਾਂਗੇ। ਇਸ ਰੈਸਪੀ ਨੂੰ ਬਣਾਉਣਾ ਬਹੁਤ ਜ਼ਿਆਦਾ ਆਸਾਨ ਹੈ। ਤੁਸੀਂ ਸਾਡੇ ਚੈਨਲ ਦੇ ਵਿੱਚ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ। ਰੈਸਪੀ ਨੂੰ ਬਣਾਉਣ ਦੇ ਲਈ ਆਪਾਂ ਇੱਕ ਗਲਾਸ ਦੁੱਧ ਲਵਾਂਗੇ, ਇੱਕ ਬਾਉਲ ਦੇ ਵਿੱਚ ਸ਼ੂਗਰ, ਟੂਟੀ ਫਰੂਟੀ, ਦੋ ਮੈਂਗੋਜ਼, ਆਈਸਕ੍ਰੀਮ ਤੇ ਡਰਾਈ ਫਰੂਟਸ ਔਰ ਚੈਰੀ। ਮੈਂਗੋ ਮਸਤਾਨੀ ਬਣਾਉਣ ਦੇ ਲਈ ਮੈਂ ਦੋ ਪੱਕੇ ਅੰਬ ਲਏ ਹਨ। ਇਹ weight ਦੇ ਵਿੱਚ ਇੱਕ ਕਿਲੋ ਦੇ ਆਸ-ਪਾਸ ਹਨ। ਚਾਰ ਤੋਂ ਪੰਜ ਗਲਾਸ ਇਸ ਡਰਿੰਕ ਦੇ ਬਣ ਜਾਣਗੇ। ਇੱਕ ਅੰਬ ਦਾ ਗੁੱਦਾ ਅਸੀਂ ਇਸ ਮਿਕਸਰ ਦੇ ਵਿੱਚ ਪਾ ਦੇਵਾਂਗੇ ਅਤੇ ਜਿਹੜਾ ਬਚਿਆ ਹੈ ਉਸ ਨੂੰ ਆਪਾਂ ਬਾਅਦ ਦੇ ਵਿੱਚ ਯੂਜ਼ ਕਰਾਂਗੇ ਅਤੇ ਨਾਲ ਦੀ ਨਾਲ ਆਪਦੇ ਟੇਸਟ ਅਕੋਰਡਿੰਗ ਆਪਾਂ ਸ਼ੂਗਰ ਪਾ ਲਵਾਂਗੇ ਅਤੇ ਇੱਕ ਗਲਾਸ ਦੁੱਧ ਦਾ ਪਾਵਾਂਗੇ। ਇਸ ਨੂੰ ਮਿਕਸੀ ਦੇ ਵਿੱਚ ਪਾ ਕੇ ਬਲੈਂਡ ਕਰਾਂਗੇ। ਇੱਥੇ ਆਪਾਂ ਮੈਂਗੋ ਮਿਲਕ ਸ਼ੇਕ ਤਿਆਰ ਕਰ ਲਿਆ। ਇਹ ਬਹੁਤ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ, ਇਹ ਗਾੜਾ ਹੋਣਾ ਚਾਹੀਦਾ ਹੈ। ਹੁਣ ਆਪਾਂ ਇੱਥੇ ਕੱਚ ਦੇ ਗਲਾਸ ਲਏ ਹਨ। ਹੁਣ ਦੋਨੋਂ ਗਲਾਸਾਂ ਦੇ ਵਿੱਚ ਆਪਾਂ ਮੈਂਗੋ ਦੇ ਕੱਟੇ ਹੋਏ ਕਿਊਬਸ ਪਾਵਾਂਗੇ। ਆਪਾਂ ਮੈਂਗੋ ਕਿਊਬਸ ਦੇ ਉੱਪਰ ਟੂਟੀ ਫਰੂਟੀ ਪਾਵਾਂਗੇ। ਤੁਹਾਡੇ ਕੋਲ ਟੂਟੀ ਫਰੂਟੀ ਹੋਵੇ ਤਾਂ ਤੁਸੀਂ ਇਸ ਨੂੰ ਪਾ ਸਕਦੇ ਹੋ, ਅਗਰ ਨਹੀਂ ਤਾਂ ਸਕਿਪ ਕਰ ਸਕਦੇ ਹੋ। ਹੁਣ ਆਪਾਂ ਦੋਨੋਂ ਗਲਾਸਾਂ ਦੇ ਵਿੱਚ ਮੈਂਗੋ ਸ਼ੇਕ ਪਾਵਾਂਗੇ। ਹੁਣ ਆਪਾਂ ਦੋਨੋਂ ਗਲਾਸਾਂ ਵਿੱਚ ਆਈਸਕ੍ਰੀਮ ਪਾਵਾਂਗੇ। ਤੁਸੀਂ ਆਪਣੀ ਚੋਇਸ ਦੀ ਵੀ ਆਈਸਕ੍ਰੀਮ ਪਾ ਸਕਦੇ ਹੋ। ਗਲਾਸਾਂ ਵਿੱਚ ਆਈਸਕ੍ਰੀਮ ਪਾਉਣ ਤੋਂ ਬਾਅਦ ਹੁਣ ਆਪਾਂ ਮੈਂਗੋ ਕਿਊਬਸ ਵੀ ਪਾਵਾਂਗੇ। ਗਲਾਸਾਂ ਵਿੱਚ ਦੁਬਾਰਾ ਮੈਂਗੋ ਮਿਲਕ ਸ਼ੇਕ ਪਾਵਾਂਗੇ। ਆਪਾਂ ਇਸ ਨੂੰ ਡੈਕੋਰੇਟ ਕਰਾਂਗੇ ਟੂਟੀ ਫਰੂਟੀ ਦੇ ਨਾਲ। ਟੂਟੀ ਫਰੂਟੀ ਬੱਚੇ ਬਹੁਤ ਜ਼ਿਆਦਾ ਪਸੰਦ ਕਰਦੇ ਹਨ। ਇਸ ਉੱਪਰ ਆਪਾਂ ਫਰੈਸ਼ ਚੈਰੀਜ਼ ਵੀ ਪਾ ਸਕਦੇ ਹਾਂ। ਖੂਬਸੂਰਤ ਮੈਂਗੋ ਮਸਤਾਨੀ ਬਣ ਕੇ ਤਿਆਰ। ਹੁਣ ਆਪਾਂ ਇਸ ਨੂੰ ਠੰਡਾ ਠੰਡਾ ਹੀ ਇੰਜੋਏ ਕਰਾਂਗੇ। ਇਸ ਨੂੰ ਖਾ ਵੀ ਸਕਦੇ ਹਾਂ ਤੇ ਪੀ ਵੀ ਸਕਦੇ ਹਾਂ। ਮਸਤਾਨੀ ਇੰਜੋਏ ਕਰਕੇ ਹੁਣ ਆਪਾਂ ਲੱਗਦੇ ਹਾਂ ਆਪਣੇ ਕੰਮਾਂ ਕਾਰਾਂ ਤੇ। ਆਪਾਂ ਸਬਜ਼ੀ ਬਣਾਉਣ ਲਈ ਤੜਕਾ ਤਿਆਰ ਕਰਦੇ ਹਾਂ। ਸਬਜ਼ੀ ਆਪਾਂ ਬਣਾਉਣੀ ਹੈ ਅੱਜ ਬੈਂਗਣੀਆਂ ਦੀ। ਤੜਕਾ ਹੋ ਗਿਆ ਜੀ ਆਪਣਾ ਤਿਆਰ। ਹੁਣ ਆਪਾਂ ਇਸ ਵਿੱਚ ਬੈਂਗਣੀਆਂ ਪਾਵਾਂਗੇ। ਹੋਣ ਦੇ ਕਾਰਨ ਆਪਾਂ ਅੱਜ ਦਾ ਬਲੌਗ ਸ਼ਾਮ ਤੋਂ ਸ਼ੁਰੂ ਕਰ ਰਹੇ ਹਾਂ ਜੀ।
ਵਾਸ਼ ਕਰਨ ਵਾਲੇ ਮੇਰੇ ਪਹਿਲਾਂ ਰਹਿ ਗਏ ਸੀ, ਹੁਣ ਆਪਾਂ ਬਰਤਨ ਵਾਸ਼ ਕਰਦੇ ਹਾਂ ਜੀ।
ਹਾਂਜੀ, ਹੁਣੇ ਹੁਣੇ ਆਪਾਂ ਹਟਿਆ ਮੈਂਗੋ ਮਸਤਾਨੀ ਬਣਾ ਕੇ। ਮੈਂਗੋ ਮਸਤਾਨੀ Pune ਦੀ ਫੇਮਸ Recipe ਹੈ ਤੇ ਬਹੁਤ ਜ਼ਿਆਦਾ ਵਧੀਆ ਬਣੀ ਤੇ ਬਹੁਤ ਜ਼ਿਆਦਾ ਅੱਛੀ ਸੀਗੀ ਟੇਸਟ।
ਬਰਤਨ ਵਗੈਰਾ ਵਾਸ਼ ਕਰਨ ਤੋਂ ਬਾਅਦ ਹੁਣ ਮੈਂ ਪੀਂਦੀ ਹਾਂ ਜੀ ਪਾਣੀ। ਗਰਮੀਆਂ ਦੇ ਵਿੱਚ ਲੇਡੀਜ਼ ਨੂੰ ਵੱਧ ਤੋਂ ਵੱਧ ਪਾਣੀ ਪੀਣਾ ਚਾਹੀਦਾ ਹੈ, ਬਾਰਾਂ ਗਲਾਸ ਤਾਂ ਘੱਟੋ ਘੱਟ ਪੀਣੇ ਹੀ ਚਾਹੀਦੇ ਹਨ। ਥੋੜ੍ਹਾ ਟਾਈਮ ਰੈਸਟ ਕਰਨ ਤੋਂ ਬਾਅਦ ਦੁਬਾਰਾ ਆ ਗਈ ਮੈਂ ਕਿਚਨ ਦੇ ਵਿੱਚ। ਹੁਣ ਮੈਂ ਆਟੇ ਦਾ ਡੋ ਬਣਾਉਣਾ ਸ਼ੁਰੂ ਕਰ ਦਿੱਤਾ। ਟਾਈਮ ਇੱਥੇ ਹੋ ਚੁੱਕਿਆ ਜੀ ਸਾਢੇ ਛੇ ਵਜੇ ਦਾ। ਰੋਟੀ ਮੈਂ ਜਲਦੀ ਬਣਾ ਲੈਂਦੀ ਹਾਂ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਫਿਰ ਗਰਮੀ ਦੇ ਵਿੱਚ ਖੜ੍ਹਿਆ ਨਹੀਂ ਜਾਂਦਾ ਰਸੋਈ ਦੇ ਵਿੱਚ। ਇਹਦਾ ਡੋ ਆਪਾਂ ਕਰ ਲਿਆ ਜੀ ਰੈਡੀ। ਸਾਰੀ ਫੈਮਿਲੀ ਤੇ ਜਲਦੀ ਰੋਟੀ ਖਾ ਲੈਂਦੀ ਹੈ, ਬਟ ਦੀਪ ਲੇਟ ਆਉਂਦੇ ਨੇ, ਫਿਰ ਉਹਨਾਂ ਕਰਕੇ ਸਾਨੂੰ ਲੇਟ ਖਾਣਾ ਬਣਾਉਣਾ ਪੈਂਦਾ ਹੈ, ਤਾਂ ਕੰਮਾਂ ਕਾਰਾਂ ਦੇ ਵਿੱਚ ਲੇਟ ਹੋ ਜਾਂਦੇ ਹਾਂ। ਥੋੜ੍ਹਾ ਸਮਾਂ ਕੀਤੀ ਆਪਾਂ ਰੈਸਟ। ਰੋਟੀ ਬਣਾਉਣ ਤੋਂ ਬਾਅਦ ਫਿਰ ਲੱਗੀ ਸੀ ਮੈਂ ਦੁਬਾਰਾ ਕੰਮਾਂ ਕਾਰਾਂ 'ਤੇ। ਮੈਂਨੇ ਕਿਚਨ ਦੀ ਸਫਾਈ ਕਰਨੀ ਸ਼ੁਰੂ ਕਰ ਦਿੱਤੀ। ਅਗਰ ਕਿਚਨ ਵਿੱਚ ਖਿਲਾਰਾ ਪਿਆ ਹੋਵੇ ਤਾਂ ਦੇਖਣ ਵਾਲੇ ਨੂੰ ਵੀ ਬੁਰਾ ਲੱਗਦਾ ਅਤੇ ਖੁਦ ਨੂੰ ਵੀ ਬੁਰਾ ਲੱਗਦਾ। ਇਸ ਲਈ ਕਿਚਨ ਦੀ ਸਫਾਈ ਰੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇੱਥੇ ਆਪਾਂ ਡੇਲੀ ਖਾਣਾ ਬਣਾਉਂਦੇ ਹਾਂ, ਇਸ ਕਰਕੇ। ਮੈਂ ਆ ਗਈ ਸੀ ਬਾਹਰ। ਬਾਹਰ ਜਾ ਕੇ ਦੇਖਿਆ ਕਿ ਵੀਰ ਮੰਜੇ 'ਤੇ ਖੇਡ ਰਹੀ ਹੈ। ਲੱਡੂ ਨੂੰ ਫੜਾਇਆ ਮੰਮੀ ਨੂੰ, ਫਿਰ ਮੈਂ ਪਾ ਕੇ ਲਿਆਈ ਰੋਟੀ, ਫਿਰ ਮੈਨੇ ਰੋਟੀ ਖਾਈ। ਖਾਣ ਤੋਂ ਬਾਅਦ ਫਿਰ ਮੈਂ ਦਸ ਮਿੰਟ ਕੀਤੀ ਵਾਕ ਅਤੇ ਉੱਪਰ ਠੰਡੀ ਹਵਾ ਚੱਲ ਰਹੀ ਸੀ, ਮੀਂਹ ਹਨੇਰੀ ਵਾਲਾ ਮੌਸਮ ਹੋ ਰਿਹਾ ਸੀਗਾ। ਇੰਨੇ ਨੂੰ ਦੀਪ ਜੀ ਆ ਗਏ, ਦੀਪ ਵੀ ਲੈ ਕੇ ਆਏ ਸੀ ਆਈਸਕ੍ਰੀਮ, ਫਿਰ ਮੈਂ ਵੀਰ ਨੂੰ ਖਵਾਈ ਆਈਸਕ੍ਰੀਮ। ਟਾਈਮ ਹੋ ਗਿਆ ਸੀ ਇੱਥੇ ਸਾਢੇ ਅੱਠ ਦਾ। ਫਿਰ ਮੈਂ ਬਾਤ ਕਰਕੇ ਆਈ, ਫਿਰ ਮੈਨੇ ਫੇਸ 'ਤੇ ਮੋਇਸਚਰਾਈਜ਼ਰ ਕੀਤਾ। ਆਲ ਲੇਡੀਜ਼ ਨੂੰ ਚਾਹੀਦਾ ਹੈ ਕਿ ਖੁਦ ਲਈ ਵੀ ਉਹਨਾਂ ਨੂੰ ਟਾਈਮ ਕੱਢਣਾ ਚਾਹੀਦਾ ਹੈ, ਕਿਉਂਕਿ ਆਪਣੀ ਸਕਿਨ ਰੂਟੀਨ ਵੀ ਕਰਨੀ ਚਾਹੀਏ। ਆਪਾਂ ਅੱਜ ਦੇ ਬਲੌਗ the and. ਕਿਵੇਂ ਲੱਗਿਆ ਤੁਹਾਨੂੰ ਆਪਣਾ ਅੱਜ ਦਾ ਬਲੌਗ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਬਾਏ ਬਾਏ।